ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਜੁੜਿਆ ਜੀ ਨਵੇਂ ਐਪੀਸੋਡ ਦੇ ਵਿੱਚ ਇੱਕ ਹੋਰ ਨਵਾਂ ਵਿਸ਼ਾ ਲੈ ਕੇ। ਵਿਸ਼ਾ ਉਹੀ, ਕੁਝ ਗੱਲਾਂ ਤੇ ਅਵੇਅਰ ਕਰੂੰਗਾ, ਕੁਝ ਚੀਜ਼ਾਂ ਤੇ ਤੁਹਾਨੂੰ ਅਵੇਅਰ ਕਰੂੰਗਾ ਕਿ ਇਹ ਨਾ ਕਰੋ। ਤੇ ਅੱਜ ਦਾ ਵਿਸ਼ਾ ਦੋ ਘਰ ਦੀਆਂ ਉਹ ਗੱਲਾਂ ਜਿਹੜੀਆਂ ਕਦੇ ਵੀ ਕਿਸੇ ਦੇ ਨਾਲ ਸਾਨੂੰ ਸਾਂਝੀਆਂ ਨਹੀਂ ਕਰਨੀਆਂ ਚਾਹੀਦੀਆਂ। ਪਰ ਵਿਸ਼ੇ ਤੇ ਆਉਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ ਕਰਨੀ ਚਾਹੁੰਦਾ ਵਾਂ ਕਿ ਪਹਿਲਾਂ ਤੁਸੀਂ ਮੇਰੀਆਂ ਵੀਡੀਓਜ਼ ਦੇਖੀਆਂ ਹੋਣਗੀਆਂ, ਉਹ 10 ਮਿੰਟ 12 ਮਿੰਟ ਦੀਆਂ ਵੀ ਮੈਂ ਕਰ ਦਿੰਦਾ ਸੀ। ਤੁਹਾਡੇ ਕਹਿਣ ਦੇ ਉੱਤੇ ਉਹਨਾਂ ਦੀ ਮੈਂ ਲੈਂਥ ਘਟਾਈ, ਮੈਂ 7 ਮਿੰਟ 8 ਮਿੰਟ 9 ਮਿੰਟ ਦੀਆਂ ਕੀਤੀਆਂ। ਫਿਰ ਤੁਸੀਂ ਕਿਹਾ ਕਿ ਥੋੜ੍ਹੀਆਂ ਹੋਰ ਛੋਟੀਆਂ ਕਰ ਲਓ, ਕਾਫੀ ਲੋਕਾਂ ਨੇ ਕਿਹਾ। ਉਹਨਾਂ ਨੂੰ ਮੈਂ 5 ਮਿੰਟ ਤੇ ਲਿਆਇਆ, 6 ਮਿੰਟ ਦਾ ਹਨਾ, ਇੰਨਾ ਕੁ ਸਮਾਂ ਜਿਹੜਾ ਉਹ ਉਹਨੂੰ ਕਰਤਾ। ਪਿਛਲੀਆਂ ਕੁਝ ਵੀਡੀਓਜ਼ ਜਿਹੜੀਆਂ ਦੇਖੀਆਂ ਹੋਣਗੀਆਂ ਤੁਸੀਂ, ਉਹ ਇੰਨੀਆਂ ਕੁ ਨੇ। ਇੱਕ ਵੀਡੀਓ 4.5 ਮਿੰਟ ਦੀ ਸੀ, ਉਹਦੇ ਥੱਲੇ ਵੀ ਇੱਕ ਕਮੈਂਟ ਆਇਆ ਕਿ ਥੋੜ੍ਹਾ ਜਿਹਾ ਜੀ ਸੰਖੇਪ 'ਚ ਗੱਲ ਕਰੋ। ਪਰ ਦੋਸਤੋ ਮੈਨੂੰ ਨਹੀਂ ਲੱਗਦਾ ਫਿਰ ਜੇ motivationalvideo ਹੋਵੇ ਤੇ ਉਹ 5 ਮਿੰਟ ਤੋਂ ਵੀ ਘੱਟ ਸਾਰੀਆਂ ਰੱਖਣ ਲੱਗ ਗਿਆ ਫਿਰ ਮਜ਼ਾ ਆਊਗਾ। ਸੋ 5, 6, 7 ਮਿੰਟ ਇੰਨਾ ਕੁ ਤਾਂ ਜਾਇਜ਼ ਆ, ਇੰਨਾ ਕੁ ਤੁਸੀਂ ਕੋਆਪਰੇਟ ਕਰੋ, ਇੰਨੀ ਕੁ ਲੈਂਥ ਆ ਜਿਹੜੀ ਮੇਰੇ ਹਿਸਾਬ ਨਾਲ ਠੀਕ ਆ। ਬਾਕੀ ਇੱਕ ਵਾਰ ਫੇਰ ਆਪਣੇ ਵਿਚਾਰ ਦੇ ਦਿਓ। ਆਉਂਦੇ ਆ ਜੀ ਅੱਜ ਦੇ ਵਿਸ਼ੇ ਦੇ ਉੱਤੇ। ਦੋ ਕਿਹੜੀਆਂ ਗੱਲਾਂ ਨੇ ਜਿਹੜੀਆਂ ਨਹੀਂ ਸਾਨੂੰ ਸਾਂਝੀਆਂ ਕਰਨੀਆਂ ਚਾਹੀਦੀਆਂ ਕਿਸੇ ਦੇ ਨਾਲ? ਇੱਕ ਆ ਜੀ ਤੁਹਾਡੇ ਘਰ ਦੀ ਲੜਾਈ, ਦੂਜੀ ਤੁਹਾਡੇ ਘਰ ਦੀ ਕਮਾਈ। ਕਦੇ ਨਾ ਸਾਂਝੀ ਕਰਿਓ ਕਿਸੇ ਦੇ ਨਾਲ। ਇਹਦੇ ਕਾਰਨਾਂ ਬਾਰੇ ਗੱਲ ਕਰ ਲੈਂਦੇ ਹਾਂ। ਘਰ ਦੀ ਲੜਾਈ ਆਪਾਂ ਨੂੰ ਪਤਾ ਹੀ ਆ, ਹਰੇਕ ਘਰ ਦੇ ਵਿੱਚ ਲੜਾਈ ਹੁੰਦੀ ਆ। ਕਹਿੰਦੇ ਘਰ ਦੇ ਵਿੱਚ ਜੇ ਭਾਂਡੇ ਆ ਉਹ ਖੜਕਣੇ ਹੀ ਆ, ਹਨਾ, ਸਿਆਣੇ ਕਹਿੰਦੇ ਨੇ। ਸੋ ਇਹਦੇ ਵਿੱਚ ਕੋਈ ਬਾਹਰ ਲੈ ਕੇ ਜਾਣ ਵਾਲੀ ਗੱਲ ਹੀ ਨਹੀਂ ਹੁੰਦੀ। ਪਰਿਵਾਰ ਦੀ ਕਹਿੰਦੇ ਕੋਈ ਗੱਲ ਹੋਈ ਆ ਤੇ ਪਰਿਵਾਰ 'ਚ ਹੀ ਨਿਬੇੜ ਲਓ, ਬਾਹਰ ਨਾ ਲੈ ਕੇ ਜਾਓ, ਹਨਾ, ਉਹੀ ਬੰਦਾ ਸਿਆਣਾ ਵਾ। ਸੋ ਜੇ ਤੁਸੀਂ ਕਿਸੇ ਦਾ ਤਰਸ ਲੈਣ ਦੇ ਲਈ, ਕਿਸੇ ਦਾ ਸਹਾਰਾ ਲੈਣ ਦੇ ਲਈ ਘਰ ਦੀਆਂ ਗੱਲਾਂ ਬਾਹਰ ਸਾਂਝੀਆਂ ਕਰੀ ਜਾਂਦੇ ਹੋ, ਭਾਵੇਂ ਉਹ ਕਿੱਡਾ ਵੀ ਕੋਈ ਖਾਸ ਆ, ਤੁਹਾਡਾ ਦੋਸਤ ਆ ਜਾਂ ਕੋਈ ਹੋਰ ਕਿਸੇ ਵੀ ਤਰ੍ਹਾਂ ਦੇ ਨਾਲ ਤੁਹਾਡੇ ਸੰਬੰਧ ਦੇ ਵਿੱਚ ਆ, ਜੇ ਤੁਸੀਂ ਘਰ ਦੀਆਂ ਲੜਾਈਆਂ ਨੂੰ ਉਹਦੇ ਨਾਲ ਸਾਂਝਾ ਕਰ ਰਹੇ ਹੋ ਤਾਂ ਤੁਸੀਂ ਆਪਣੇ ਘਰ ਦਾ ਜਲੂਸ ਆਪ ਕੱਢ ਰਹੇ ਹੋ। ਕੋਈ ਲੋੜ ਨਹੀਂ ਆ। ਆਪਣੇ ਘਰ ਦੇ ਵਿੱਚ ਜੋ ਵੀ ਗੱਲ ਹੋ ਗਈ, ਆਰਾਮ ਨਾਲ ਸਾਰਾ ਪਰਿਵਾਰ ਬੈਠੋ, ਉਹਦਾ ਮਸਲੇ ਦਾ ਹੱਲ ਕੱਢੋ, ਕਿਹਦੇ ਵਿੱਚ ਕਮੀ ਆ, ਕਿਹਨੂੰ ਸੁਧਰਨ ਦੀ ਲੋੜ ਆ, ਉਹ ਸਾਰੀ ਗੱਲ ਘਰ ਵਿੱਚ ਹੋ ਸਕਦੀ ਆ। ਇਹਦੀ ਬਜਾਏ ਕਿ ਆਪਾਂ ਬਾਹਰ ਜਾ ਕੇ ਆਪਣਾ ਤਮਾਸ਼ਾ ਬਣਾਈਏ। ਲੋਕਾਂ ਨੇ ਤੁਹਾਨੂੰ ਹੌਸਲੇ ਨਹੀਂ ਦੇਣੇ, ਜੇ ਦੇ ਵੀ ਦੇਣਗੇ ਉੱਪਰਲੇ ਮਨੋਂ ਹੀ ਦੇਣਗੇ, ਬਾਕੀ ਸਾਰੇ ਸਵਾਦ ਲੈਣ ਵਾਲੇ ਹੀ ਹੋਣਗੇ। ਸੋ ਇੱਕ ਤਾਂ ਇਹ ਗੱਲ ਹੋ ਗਈ ਜੀ ਕਿ ਘਰ ਦੀ ਲੜਾਈ ਕਿਸੇ ਦੇ ਨਾਲ ਸਾਂਝੀ ਨਾ ਕਰੋ। ਦੂਜੀ ਆ ਜੀ ਕਮਾਈ, ਜਿਹੜੀ ਮੈਂ ਗੱਲ ਕੀਤੀ, ਉਹਦਾ ਕੀ ਕਾਰਨ ਆ? ਦੇਖੋ, ਘਰ ਦੀ ਕਮਾਈ ਜੇ ਬਾਹਰ ਸਾਂਝੀ ਕਰੋਗੇ, ਇਹਦੇ ਵਿੱਚ ਵੀ ਆ ਦੋਨੋਂ ਗੱਲਾਂ ਹੋ ਸਕਦੀਆਂ, ਮਜ਼ਾਕ ਦਾ ਪਾਤਰ ਵੀ ਬਣ ਸਕਦੇ ਹੋ ਤੁਸੀਂ, ਈਰਖਾ ਦਾ ਪਾਤਰ ਵੀ ਬਣ ਸਕਦੇ ਹੋ। ਜੇ ਤੁਹਾਡੀ ਹੈਗੀ ਆ ਕਮਾਈ ਘੱਟ, ਤੁਸੀਂ ਠੀਕ ਠਾਕ ਕਮਾਉਂਦੇ ਹੋ, ਇੱਕ ਸਾਦੀ ਜ਼ਿੰਦਗੀ ਬਤੀਤ ਕਰ ਰਹੇ ਹੋ, ਤੇ ਅੱਜ ਕੱਲ੍ਹ ਜ਼ਮਾਨਾ ਆਪਣੇ ਆਪ ਨੂੰ ਬੜਾ ਹਾਈ ਫਾਈ ਸਮਝ ਰਿਹਾ, ਆਪਣੇ ਆਪ ਨੂੰ ਬੜਾ ਮਾਡਰਨ ਸਮਝ ਰਿਹਾ, ਮਟੀਰੀਅਲਿਸਟਿਕ ਆਪਾਂ ਸਾਰੇ ਹੀ ਹੋ ਚੁੱਕੇ ਹਾਂ, ਹਨਾ। ਤਾਂ ਜੇ ਤੁਸੀਂ ਦੱਸੋਗੇ ਵੀ ਯਾਰ ਮੇਰੀ ਤਾਂ ਇੰਨੀ ਕੁ ਕਮਾਈ ਆ, ਤਾਂ ਲੋਕ ਆ ਕੇ ਤੁਹਾਡਾ ਮਜ਼ਾਕ ਬਣਾਉਣਗੇ, ਹਨਾ, ਵੀ ਇਹ ਤਾਂ ਯਾਰ ਕਾਸੇ ਜੋਗੇ ਨਹੀਂ ਹੈਗੇ, ਇਹਨਾਂ ਦੇ ਪੱਲੇ ਹੀ ਕੁਝ ਨਹੀਂ ਹੈਗਾ, ਇੱਦਾਂ ਵੀ ਤੁਹਾਨੂੰ ਤਾਨੇ ਵੀ ਵੱਜ ਸਕਦੇ ਨੇ। ਇਹਨੂੰ ਕੋਈ ਦਿਲ 'ਤੇ ਲਾਉਣ ਵਾਲੀ ਗੱਲ ਨਹੀਂ, ਉਹ ਆਪਣੀ ਬੰਦੇ ਆਪਣੀ ਸੋਚ ਦਿਖਾਉਣਗੇ ਜਿਹੜੇ ਤੁਹਾਨੂੰ ਇਹ ਗੱਲਾਂ ਕਹਿ ਕੇ ਜਾਣਗੇ। ਪਰ ਫਿਰ ਵੀ ਤੁਹਾਨੂੰ ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ ਵੀ ਤੁਹਾਡੀ ਕਮਾਈ ਕਿੰਨੀ ਆ। ਤੁਸੀਂ ਇੰਨੀ ਗੱਲ ਕਹਿਣੀ ਆ, ਪਰਮਾਤਮਾ ਦੀ ਕਿਰਪਾ ਜੀ, ਅਸੀਂ ਰੱਜ ਕੇ ਰੋਟੀ ਖਾਂਦੇ ਹਾਂ, ਸਾਰਾ ਪਰਿਵਾਰ ਹੱਸ ਕੇ ਰਹਿੰਦੇ ਹਾਂ, ਸਾਰੇ ਪਰਿਵਾਰ ਦੇ ਵਿੱਚ ਸਾਡੇ ਖੁਸ਼ੀ ਆ ਅਤੇ ਇਹੀ ਸਾਡਾ ਸਭ ਤੋਂ ਵੱਡਾ ਜਿਹੜਾ ਖਜ਼ਾਨਾ ਵਾ, ਹੈ ਨਾ, ਇਹੀ ਸਾਡੀ ਸੰਪਤੀ ਆ ਜੀ, ਇਹੀ ਸਾਡਾ ਪੈਸਾ ਵਾ। ਜੇ ਤੁਹਾਡੇ ਕੋਲ ਬਹੁਤ ਜ਼ਿਆਦਾ ਕਮਾਈ ਹੁੰਦੀ ਆ ਫਿਰ ਤਾਂ ਬਿਲਕੁਲ ਹੀ ਨਾ ਸਾਂਝੀ ਕਰੋ। ਘੱਟ ਕਮਾਈ ਭਾਵੇਂ ਸਾਂਝੀ ਕਰ ਵੀ ਲਿਓ, ਵੱਧ ਕਮਾਈ ਨਾ ਸਾਂਝੀ ਕਰਿਓ। ਫਿਰ ਲੋਕੀ ਤੁਹਾਡੇ ਤੋਂ ਈਰਖਾ ਕਰਨਗੇ, ਫਿਰ ਤੁਹਾਡੇ 'ਤੇ ਤਰ੍ਹਾਂ ਤਰ੍ਹਾਂ ਦੇ ਦੋਸ਼ ਵੀ ਲੱਗ ਸਕਦੇ ਆ ਤੁਹਾਨੂੰ। ਜੇ ਇੱਕ ਵੀਡੀਓ 'ਚ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਨਾ, ਜੇ ਤੁਸੀਂ ਮਿਹਨਤ ਦੀ ਕਮਾਈ ਵੀ ਕਰ ਰਹੇ ਹੋ ਅਤੇ ਉਹ ਮਿਹਨਤ ਦੀ ਕਮਾਈ ਵੀ ਤੁਹਾਡੀ ਜੇ ਬਹੁਤ ਜ਼ਿਆਦਾ ਵਾ ਤੇ ਲੋਕਾਂ ਨੇ ਇਹੀ ਕਹਿਣਾ ਵੀ ਇਹ ਤਾਂ ਠੱਗੀ ਠੋਰੀ ਕਰਦਾ ਹੋਣਾ, ਇੰਨਾ ਪੈਸਾ ਅੱਜ ਕੱਲ੍ਹ ਇਮਾਨਦਾਰੀ ਨਾਲ ਕਿੱਥੇ ਬਣਦਾ। ਇਹ ਨਹੀਂ ਕਿਸੇ ਨੂੰ ਦਿਖਣਾ ਕਿ ਤੁਸੀਂ ਦਿਨ ਰਾਤ ਇੱਕ ਕੀਤੀ ਆ, ਤੁਸੀਂ ਕਿੰਨੀ ਡੈਡੀਕੇਸ਼ਨ ਦਿੱਤੀ ਆ, ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ ਇੱਥੇ ਤੱਕ ਪਹੁੰਚਣ ਦੇ ਲਈ, ਉਹ ਕਿਸੇ ਨੂੰ ਨਹੀਂ ਦਿਖਣਾ। ਤੁਹਾਡਾ ਜਦੋਂ ਇੱਕ ਚੰਗਾ ਸਮਾਂ ਆਊਗਾ, ਚੰਗਾ ਪੈਸਾ ਤੁਹਾਡੇ ਕੋਲ ਆਊਗਾ, ਉਹ ਸਾਰਿਆਂ ਨੂੰ ਦਿਖ ਜਾਣਾ ਅਤੇ ਲੋਕਾਂ ਨੇ ਤੁਹਾਡੇ 'ਤੇ ਉਹ ਇਲਜ਼ਾਮ ਲਾ ਦੇਣੇ ਆ ਜਿਹੜੇ ਹੈ ਵੀ ਨਹੀਂ, ਜਿਹੜੇ ਝੂਠ ਨੇ। ਸੋ ਕਿਸੇ ਨੂੰ ਕਮਾਈ ਦੱਸਣ ਦਾ ਨਹੀਂ ਅੱਜ ਕੱਲ੍ਹ ਜ਼ਮਾਨਾ ਹੈਗਾ ਅਤੇ ਇਹ ਗੱਲਾਂ ਜਿਹੜੀਆਂ ਯਾਦ ਜ਼ਰੂਰ ਰੱਖਿਓ ਅਤੇ ਬਿਲਕੁਲ ਮੈਨੂੰ ਉਮੀਦ ਆ ਕਿ ਚੰਗੀ ਲੱਗੀ ਹੋਊਗੀ। ਇਹ ਨਿੱਕੀ ਜਿਹੀ ਗੱਲ ਆ, ਜਿਹੜੀ ਨਿੱਕੀ ਜਿਹੀ ਸਲਾਹ ਵਾ, ਵੀਡੀਓ ਨੂੰ ਅੱਜ ਛੋਟਾ ਰੱਖਣ ਦੀ ਕੋਸ਼ਿਸ਼ ਕਰ ਰਿਹਾ ਵਾਂ, ਦੇਖਦੇ ਹਾਂ ਤੁਹਾਡਾ ਕੀ ਰਿਸਪੌਂਸ ਆਉਂਦਾ। ਇੱਕ ਟਰਾਇਲ ਕਹਿ ਲਓ ਮੈਂ ਕੀਤਾ ਵਾ ਅਤੇ ਆਪਣੇ ਕਮੈਂਟ ਜ਼ਰੂਰ ਦਿਓ ਕਿ ਇੰਨੀ ਕੁ ਲੈਂਥ ਠੀਕ ਆ ਜਾਂ ਮੈਂ 5 ਮਿੰਟ ਪਲੱਸ ਕਰ ਦੇਵਾਂ ਵੀਡੀਓ ਨੂੰ। ਅਗਲੀ ਵੀਡੀਓ 'ਚ ਬਹੁਤ ਜਲਦੀ ਹਾਜ਼ਰ ਹੁੰਨਾ ਜੀ।